ਸਿਆਣੇ ਕਹਿੰਦੇ ਮੌਤ ਦਾ ਨਾ ਸਥਾਨ ਨਿਸ਼ਚਿਤ ਹੁੰਦਾ ਤੇ ਬੰਦਾ ਖੁਦ ਉੱਥੇ ਚੱਲ ਕੇ ਜਾਂਦਾ। ਆ ਤੁਸੀਂ ਵੀਡੀਓ ਦੇਖੋ, Gurudwara sahib ਦੇ ਤਾਬਿਆ ਦੀ ਵੀਡੀਓ ਹੈ। ਬਜ਼ੁਰਗ ਅੰਕਲ ਜੀ ਸੇਵਾ ਕਰ ਰਹੇ ਨੇ, ਉਸੇ ਦਰਮਿਆਨ ਡਿੱਗ ਪੈਂਦੇ ਨੇ ਤੇ ਦੇਖੋ ਫੇਰ ਖੜੇ ਹੁੰਦੇ ਨੇ। ਔਰ ਜਿਹੜਾ ਰੁਮਾਲਾ ਸਾਹਿਬ ਹੈ, ਚੌਰ ਸਾਹਿਬ ਦੀ ਸੇਵਾ ਕਰ ਰਹੇ ਸੀ, ਰੁਮਾਲਾ ਸਾਹਿਬ ਵੀ ਰੱਖਦੇ ਨੇ ਤੇ ਚੌਰ ਸਾਹਿਬ ਆ ਨਾ ਜਿਹੜਾ ਦੇਖੋ ਉਹ ਵੀ ਉਹ ਵੀ ਰੱਖ ਦਿੰਦੇ ਨੇ, ਮੱਥਾ ਟੇਕ ਕੇ ਰੱਖਦੇ ਨੇ। ਇਹ ਪਹਿਲਾਂ ਜਦੋਂ ਸੇਵਾ ਕਰਦੇ ਸੀ ਗਿਰ ਗਏ ਸੀ ਇੱਕਦਮ, ਤੇ Granthi singh ਪਾਠ ਕਰ ਰਹੇ ਨੇ ਦੇਖੋ ਤੁਸੀਂ। ਔਰ ਉਸ ਤੋਂ ਬਾਅਦ ਇਹ ਦੇਖੋ ਉੱਥੇ ਮੱਥਾ ਟੇਕਦੇ ਨੇ ਦੁਬਾਰਾ ਉੱਠ ਕੇ, ਤੇ ਫਿਰ ਤੁਸੀਂ ਦੇਖੋ ਕਿ ਜਿਹੜੇ ਪ੍ਰਾਣ ਨੇ ਨਾ, ਪ੍ਰਾਣ ਪੰਖੇਰੂ ਨੇ, ਉਹ ਬੈਠੇ ਬੈਠੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਚਲੇ ਜਾਂਦੇ ਨੇ। Granthi singh ਉਠਾਉਣ ਦੀ ਵੀ ਕੋਸ਼ਿਸ਼ ਕਰ ਰਹੇ ਨੇ। ਆ ਦੇਖੋ ਤੁਸੀਂ, ਹੈ ਨਾ, ਇਹ ਦੇਖੋ ਵਾਹਿਗੁਰੂ ਦੇ ਰੰਗ ਨੇ, ਕੁਦਰਤ ਹੈ। ਦੇਖੋ ਜਿਵੇਂ ਆਮ ਹੀ ਕਿਹਾ ਜਾਂਦਾ ਕਿ ਜਿਹੜਾ ਸਥਾਨ ਹੈ ਉਹ ਨਿਸ਼ਚਿਤ ਹੁੰਦਾ। ਤੇ ਦੇਖੋ ਤੁਸੀਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦੇਖੋ ਤੁਸੀਂ Granthi singh Guru Sahib ਦੇ ਹਾਜ਼ਰੀ 'ਚ ਪਾਠ ਕਰ ਰਹੇ ਨੇ। ਇੱਧਰ ਇਹ ਬਜ਼ੁਰਗ ਜਿਹੜੇ ਸੇਵਾ ਕਰ ਰਹੇ ਸੀ ਗਿਰ ਜਾਂਦੇ ਨੇ। ਬਲਾਚੌਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਸੀ ਸੀ ਟੀ ਵੀ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਇੱਕ ਹੱਥ ਦੇ ਵਿੱਚ ਚੌਰ ਸਾਹਿਬ ਹੈ, ਇੱਕ ਹੱਥ ਦੇ ਵਿੱਚ ਰੁਮਾਲਾ ਸਾਹਿਬ ਹੈ। ਇੱਕ ਵਾਰ ਗਿਰਦੇ ਨੇ ਫਿਰ ਉੱਠਦੇ ਨੇ। ਸ਼ਾਇਦ ਮਹਾਰਾਜ ਨੇ ਕੁਛ ਪਲ ਦਿੱਤੇ, ਇੱਕ ਸਜਦਾ ਹੋਰ ਇਹਨਾਂ ਨੇ ਜਿਹੜਾ ਕੀਤਾ। ਦੇਖੋ ਤੁਸੀਂ ਚੌਰ ਸਾਹਿਬ ਰੱਖਦੇ ਨੇ, ਰੁਮਾਲਾ ਸਾਹਿਬ ਹੈ, ਇਹ ਇਹ ਰੱਖ ਦਿੰਦੇ ਨੇ ਔਰ ਮੱਥਾ ਟੇਕਦੇ ਨੇ ਬਕਾਇਦਾ। ਦੇਖੋ ਤੁਸੀਂ ਮੱਥਾ ਟੇਕਦੇ ਨੇ। ਉਹ ਦੇਖੋ ਤੁਸੀਂ ਇਹ ਇਹ ਗਿਰਦੇ ਨੇ ਔਰ ਅਲਵਿਦਾ ਆਖ ਜਾਂਦੇ ਨੇ। ਇਹ ਬਲਾਚੌਰ ਦੀ ਵੀਡੀਓ ਹੈ, ਬੇਹੱਦ ਭਾਵੁਕ ਕਰਦੀ ਹੈ ਵੀਡੀਓ। ਔਰ Granthi singh ਨੂੰ ਲੱਗਦਾ ਸ਼ਾਇਦ ਕਿ ਉਹ ਬੈਠੇ ਨੇ ਜਾਂ ਸੇਵਾ ਕਰ ਰਹੇ ਨੇ, ਪਰ ਦੇਖੋ ਤੁਸੀਂ ਇਹ ਪਹਿਲਾਂ ਜਦੋਂ ਗਿਰਦੇ ਨੇ। ਬਲਾਚੌਰ ਦੀ ਇਹ ਵੀਡੀਓ। ਔਰ ਵਾਹਿਗੁਰੂ ਦੇ ਰੰਗਾਂ ਦਾ ਜਿਵੇਂ ਸਿਆਣੇ ਕਹਿੰਦੇ ਨੇ ਕਿ ਕੁਛ ਨਹੀਂ ਪਤਾ, ਬਿਲਕੁਲ ਉਹੀ ਚੀਜ਼ ਨਜ਼ਰ ਆ ਰਹੀ ਹੈ। ਇਹ ਪਰਮਾਤਮਾ ਦੇ ਰੰਗ ਨੇ, ਦੇਖੋ ਤੁਸੀਂ। ਔਰ ਫੇਰ ਕੁਛ ਪਲ ਪਰਮਾਤਮਾ ਦਿੰਦਾ, ਉੱਠਦੇ ਨੇ, ਚੌਰ ਸਾਹਿਬ ਚੱਕਦੇ ਨੇ ਔਰ ਰੁਮਾਲਾ ਸਾਹਿਬ ਚੱਕਦੇ ਨੇ। ਔਰ ਉੱਠ ਕੇ ਰੁਮਾਲਾ ਸਾਹਿਬ ਰੱਖਤਾ, ਹੈ ਨਾ, ਤੇ ਚੌਰ ਸਾਹਿਬ ਵੀ ਜਿਹੜਾ ਰੱਖ ਫੜਾਇਆ ਬਾਬਿਆਂ ਨੂੰ, Granthi singh ਨੂੰ। ਔਰ ਉਸ ਤੋਂ ਬਾਅਦ ਇਹ ਇਹ ਆਖਰੀ ਸਜਦਾ ਕਰ ਰਹੇ ਨੇ। ਵਾਹਿਗੁਰੂ ਵਾਹਿਗੁਰੂ।